ਆਹ ਰੱਖ ਲੈ ਇਸ ਤੇ।
ਇਹਦੇ ਬਾਰੇ ਬਾਅਦ ਚੋਂ ਗੱਲ ਕਰਦੇ ਹਾਂ ਕੀ ਚੀਜ਼ ਹੈ ਇਹ। ਬਹੁਤ ਔਖੀ ਮਿਲੀ ਆਪਾਂ ਨੂੰ ਦੁਬਾਰਾ। ਆਹ ਦੇਖਦੇ ਹਾਂ ਕੀ ਆ। ਪਾਣੀ ਵੱਧ ਗਿਆ ਤਾਂ ਉਹਨੇ ਦੋ ਲਿਫਾਫਿਆਂ 'ਚ ਪਾਤਾ। ਇਹ ਨੇ ਜੀ ਸੱਤਰ ਰੁਪਈਏ ਦੇ ਗੋਲ ਗੱਪੇ, ਇੰਨੇ ਕੁ ਲਿਫਾਫੇ 'ਚ ਆ ਗਏ।
ਥੋੜ੍ਹੇ ਲੱਗਦੇ ਸੱਤਰ ਦੇ।
ਜਾ ਮਮਾ।
ਦਸ ਦੇ ਚਾਰ ਆ ਮੈਨੂੰ ਲੱਗਦਾ। ਬਾਅਦ ਚੋਂ ਲਾ ਲਈ ਨੂਰ ਹੁਣ ਇਹਨਾਂ ਨੂੰ।
ਇਹ ਤਾਂ ਪਾਣੀ ਰੱਖ, ਇਹ ਤਾਂ ਪਾਣੀ ਰੱਖ ਲੈਣਾ, ਇਹ ਤਾਂ ਬਹੁਤ ਸਵਾਦ ਹੁੰਦਾ। ਇਹਨੇ ਬੂੰਦੀ ਬਾਂਦੀ ਨਹੀਂ ਪਾਈ ਹੋਈ ਐਤਕੀ। ਅੱਗੇ ਬੂੰਦੀ ਜੀ ਨਹੀਂ ਪਾਉਂਦਾ ਹੁੰਦਾ। ਤਾਂ ਲਾ ਜਮੀ ਕੱਟ ਤੇ ਇੱਧਰ ਮੈਂ।
ਮੈਂ
ਠਹਿਰ ਜਾ, ਠਹਿਰ ਜਾ, ਠਹਿਰ ਜਾ, ਚੱਕ ਮਾੜੀ ਰਬਟ।
ਪਾਪਾ, ਮੈਂ ਤਾਂ ਸਭ ਤੋਂ ਪਹਿਲਾਂ ਆਹ ਗੋਲ ਗੱਪਾ ਖਾਊਂਗੀ। ਦੇਖੋ, ਮੇਰੇ ਤਾਂ ਮੂੰਹ 'ਚ ਵੀ ਨਹੀਂ ਆਉਂਦਾ।
ਇਹਨਾਂ ਦਾ ਰਿਸਕ ਹੀ ਰਹਿੰਦਾ ਪਾਣੀ ਨਾ ਡੁੱਲ ਜਾਵੇ। ਉਦਾਂ ਕਮਾਉਣਾ ਮੈਂ ਤਾਂ ਛੁੱਟ ਗਏ ਸੀ।
ਖਮਾਣੋ।
ਹੂੰ, ਠੰਡਾ ਪਿਆ ਲੱਗਦਾ।
ਖਮਾਣੋ ਗਏ ਸੀ ਆਪਾਂ?
ਨਾ ਉਦਾਂ ਅੱਜ ਇੱਕ ਦਿਨ।
ਰਾਏਪੁਰ ਗਏ ਸੀਗੇ। ਆ ਤਾਂ ਮੇਰੇ ਆਲੂ ਆ। ਹਾਂ,
ਆਲੂ ਤਾਂ ਮਾੜਾ ਹੀ ਜਿਹੀਆਂ ਇਹ।
ਕਿੱਥੇ ਆ ਆਲੂ?
ਨਹੀਂ ਮੈਂ ਕਹਿੰਦੀ ਮੁੱਕ ਗਿਆ ਹੋਣਾ ਉਹਦੇ ਕੋਲ ਸਮਾਨ,
ਆ ਇੰਨੇ ਕੁ।
ਰਹਿ ਗਏ ਤੇ
ਵਿਕ ਗਿਆ ਉਹ। ਓਕੇ ਦਿੰਦੀ ਨੂੰ, ਰੁਕ ਜਾ।
सबसे पहले आएगी ਮੇਰੀ ਵਾਰੀ।
ਅੰਦਰ ਹਿਸਾਬ ਨਾਲ ਪਾ ਲਈ।
ਮੰਮਾ, ਮੇਰੇ ਵਿੱਚ ਪਕੌੜੇ ਪਾਉਣਾ।
ਪਾ ਲਾ ਇਧਰ।
ਭੰਨ ਕੇ ਨਹੀਂ ਸਵਾਦ ਲੱਗਦਾ ਹੁੰਦਾ,
ਕਦੇ ਸਵਾਦ ਹੀ ਨਹੀਂ ਲੱਗਦਾ ਮੈਨੂੰ ਲੱਗਦਾ।
ਸਿੱਧਾ ਹੀ ਮਾਰ ਮੂੰਹ 'ਚ ਨੂੰ।
ਇੰਨੀ ਇੰਨੀ ਕੁ ਪਾ ਲਾਂ?
ਹੋਰ ਪਾ ਲਾਂ ਤਾਂ
ਇੰਨੀ ਇੰਨੀ ਕੁ ਪਾ ਲੈਂਦੇ ਹਨਾ?
ਬਸ ਫਿਰ ਤਾਂ ਛੇਤੀ ਉਹ ਮੁੱਕ ਜਾਣਗੇ।
ਫਿਰ ਜਿੰਨੇ ਪਾਣੀ ਓਨੇ ਨੂੰ ਮਨਾ ਕਰਦੇ, ਜੇ ਥੋੜ੍ਹੇ ਜਿਹੇ ਵੱਧ ਪਾਉਣੀ ਤਾਂ ਮਨਾ ਕਰਦੇ ਹੋ। ਬਸ ਮੇਰੇ ਮੂੰਹ ਚੱਲ ਰਿਹਾ, ਹੁਣ ਬਾਹਰ ਨਾ ਨਿਕਲੇ। ਹਾਂ।
ਲਓ ਆਪਾਂ ਉਹ ਸ਼ੀਸ਼ੀ 'ਚ ਤੇਲ ਨੂੰ ਸ਼ਿਫਟ ਕਰਨਾ ਹੈ ਜਾਨੂੰ।
ਹੂੰ ਮੇਰੇ ਥੋੜਾ ਜਿਹਾ ਹੀ ਪਿਆ ਆ, ਦੇਖ ਲਈ।
ਲਓ ਸ਼ੀਸ਼ੀ ਤੇ ਸ਼ੀਸ਼ੀ ਪੁੱਠੀ ਕਰਤੀ, ਜਿਹੜੇ ਅਸਲੀ ਚੀਜ਼ਾਂ ਨੇ ਉਹ ਆ ਰਹਿ ਗਈਆਂ ਉੱਪਰ।
ਆ ਚਮਚੇ ਨਾਲ ਚਮਚੇ ਕਦੋਂ ਪਾਉਣੀਆਂ ਨੇ?
ਚਲੋ ਇਹਦੇ ਵਿੱਚ ਵੀ ਆ ਜਾਣੀਆਂ ਨੇ ਉਹ।
ਹੋਰ ਪਾਣਾ ਪਾਣੀ ਪਾਵਾਂ?
ਪਾ ਲਓ।
ਤੈਨੂੰ ਪਾਣੀ
ਕਿਸੇ ਵੀ ਸਰੀਰ 'ਚ ਅੰਗ 'ਚ ਦਰਦ ਹੁੰਦਾ ਤਾਂ ਤੇਲ ਆ ਬਈ, ਇੰਨਾ ਕੁ ਤੇਲ ਕਾਰਗਰ ਸਾਬਤ ਹੁੰਦਾ ਹੈ ਪੇਨ ਕਿਲਰ ਵਾਸਤੇ ਤਾਂ। ਗੋਲੀ ਨਾ ਲਾਓ ਇਹਨੂੰ, ਇੱਕ ਵਾਰ ਲਾ ਕੇ ਦੇਖੋ।
ਕਿਆ ਸਵਾਦ ਆ ਪਾਣੀ।
ਸਾਰੇ ਹੀ ਪਾਈ ਮੂੰਹ 'ਚ, ਭੰਨੀ ਨਾ। ਹਾਂ
ਮੈਂ ਵੀ ਸਾਰਾ ਪਾਇਆ। ਤੁਸੀਂ ਮੰਨਣਾ ਨਹੀਂ ਚਾਹੀਏ, ਮੈਂ ਥੋੜਾ ਪਾ ਕੇ ਦਿਖਾ ਦਿੰਦੀ ਹਾਂ।
ਆ ਦੇਖੋ, ਆਲੂ ਸ਼ਿਫਟ ਕਰੋ, ਇੰਨੇ ਕੁ ਨਹੀਂ, ਥੋੜੇ।
ਅੱਧ ਤੁਸੀਂ ਲੈ ਲਓ, ਐਡਾ ਬੜਾ।
ਆਹ ਤਾਂ ਅਮਰੂਦ ਜਿੱਡਾ। ਕੀ ਕਰਨਾ?
ਤੁਸੀਂ ਖਾ ਲਓ ਆਹ।
ਮੈਂ ਨਹੀਂ ਖਾਣੇ।
ਇੱਕ ਤਾਂ ਖਾ ਲਓ।
ਆ ਬੜਾ ਖਾ ਲਓ, ਤੁਹਾਨੂੰ ਮੰਮਾ ਦਿੰਦੀ ਹੈ।
ਇਹੀ ਸਾਰਾ ਬੜਾ ਬੜਿਆ ਸਾਰੇ।
ਆਹ ਦੇਖ ਰਹੇ ਹੋ, ਹੁਣ ਤਾਂ ਮੈਂ ਖਾਣ ਲੱਗੀ ਹਾਂ ਐਡਾ ਬੜਾ।
ਉਹ ਬਸ ਨਹੀਂ ਸੈੱਟ।
ਛੱਡ ਦੇ।
ਸਾਰਿਆਂ ਨਾਲੋਂ ਬੜਾ ਇਹ।
ਪਾਣੀ ਬਹੁਤ ਟੇਸਟੀ ਆ।
ਪੀਣਾ ਹੋਰ ਲਵਾਂ ਇੱਕ?
ਨਹੀਂ।
ਹੂੰ ਉਹ ਟਾ ਪਾਪਾ ਤੋਂ ਕੁਝ ਕਰ ਐਂ ਕੋੜਾ ਦੋ ਕੁਝ ਫੜਾਇਓ ਕੱਪੜਾ ਹੱਥ ਪੰਜੇ।
ਹੂੰ।
ਪਰਨਾ ਫੜਾ ਦੇਣਾ ਆਪਦਾ।
ਅਸੀਂ ਚੱਲੇ ਤੇ ਕੂਈ ਤੇ ਮੱਥਾ ਟੇਕਣ, ਉੱਥੋਂ ਤੇਲ ਲੈਣ ਆਪਦਾ।
ਤੇਰਾ ਨੇ ਮੇਰੇ ਪਿੱਛੇ ਰਹਿੰਦੀ ਆ।
ਰਸਤੇ ਸਾਨੂੰ ਇਹ ਟੱਕਰ ਗਿਆ।
ਫਿਰ ਅਸੀਂ ਕਿਹਾ ਚਲੋ ਕਰਦੇ ਹਾਂ ਸਟਾਰਟ।
ਪਹਿਲਾਂ ਜਿਹੜਾ ਟੱਕਰ ਗਿਆ ਉਹੀ ਨਿਬੇੜੀਏ ਇਸ ਗਿਆ। ਗੋਲ ਗੱਪੇ ਹੀ ਲਓ।
ਲੋਕ ਸੂਜੀ ਵਾਲੇ ਬਹੁਤ ਖਾਂਦੇ ਆ।
ਦਾ ਵੀ ਗਾਣਾ ਬਣਾ।
ਕਈ ਦਿਨ ਦਾ ਗਾਹ ਪਾਇਆ ਪਿਆ ਤੇ ਇਹਨਾਂ ਨੇ ਦੋਹਾਂ ਨੇ ਗੋਲ ਗੱਪੇ ਗੋਲ ਗੱਪੇ। ਕਈ ਦਿਨ ਦਾ ਹੀ ਚੱਲਦਾ ਤਾਂ ਗੋਲ ਗੱਪੇ ਖਾਣੇ ਆ।
ਹੂੰ।
ਉੱਦਾਂ ਖਾਣਾ ਹੋਵੇ, ਉੱਦਾਂ ਟਾਈਮ ਨਹੀਂ ਸੀ।
ਹੂੰ, ਹਾਂ, ਬਹਿ ਜਾ।